ਫਗਵਾੜਾ ਨਜ਼ਦੀਕ ਪਿੰਡ ਭੁੱਲਾਰਾਈ ਵਿਖੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰਕੇ ਜੋ ਅਰਬਨ ਅਸਟੇਟ 2 ਬਣਾਉਣ ਦਾ ਫੈਸਲਾ ਲਿਆ ਗਿਆ ਹੈ, ਉਸ ਦੇ ਸਬੰਧ ਵਿੱਚ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਮਤਾ ਪਾਇਆ ਕਿ ਸਰਕਾਰ ਨੂੰ ਇਹ ਜ਼ਮੀਨ ਹਰ ਹਾਲਤ 'ਚ ਨਹੀਂ ਦਿੱਤੀ ਜਾਵੇਗੀ। ਜ਼ਮੀਨ ਤਾਂ ਕੀ ਇੱਕ ਮਰਲਾ ਵੀ ਨਹੀਂ ਦੇਣਗੇ ਅਤੇ ਆਪਣੀਆਂ ਜ਼ਮੀਨਾਂ ਬਚਾਉਣ ਲਈ ਉਹ ਤਿੱਖਾ ਸੰਘਰਸ਼ ਕਰਨਗੇ।
ਨਗਰ ਭੁੱਲਾਰਾਈ ਫਗਵਾੜਾ ਵਿਖੇ ਜਿਹੜੀ ਗਵਰਨਮੈਂਟ ਦੀ ਲੈਂਡ ਪੂਲਿੰਗ ਪਾਲਿਸੀ ਹੈ, ਉਸ ਦੇ ਵਿਰੋਧ ਦੇ ਵਿੱਚ ਇਹ ਉਹ ਜ਼ਮੀਨ ਦੇ ਮਾਲਕ ਜਿਨ੍ਹਾਂ ਦੀ ਜ਼ਮੀਨ ਸਰਕਾਰ ਲੈਂਡ ਪੂਲਿੰਗ ਦੇ ਵਿੱਚ ਲੈਣਾ ਚਾਹੁੰਦੀ ਹੈ, ਉਹ ਸਾਰੇ ਇਕੱਤਰ ਹੋਏ ਨੇ ਔਰ ਸਾਰਿਆਂ ਨੇ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਵੀ ਅਸੀਂ 1 ਇੰਚ ਵੀ, ਇੱਕ ਮਰਲਾ ਵੀ ਜ਼ਮੀਨ ਦਾ ਜਿਹੜਾ ਉਹ ਨਹੀਂ ਦੇਣਾ ਹੈਗਾ। ਸੋ ਉਹ ਅੱਜ ਦੀ ਮੀਟਿੰਗ ਦੀ ਇਕੱਤਰਤਾ ਇਹ ਦੱਸਦੀ ਹੈ ਕਿ ਸਾਰੇ ਦੇ ਸਾਰੇ ਲੋਕ ਜਿਹੜੇ ਆ, ਉਹ ਇਸ ਜਿਹੜੀ ਪਾਲਿਸੀ ਗਵਰਨਮੈਂਟ ਦੀ ਲੈਂਡ ਪੂਲਿੰਗ ਪਾਲਿਸੀ ਆ, ਉਹਦੇ ਵਿਰੋਧ 'ਚ ਨੇ। ਸੋ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੀ ਪਾਲਿਸੀ ਹੈ, ਇਹਨੂੰ ਤੁਰੰਤ ਵਾਪਸ ਲਿਆ ਜਾਵੇ ਔਰ ਜਿਹੜੀ ਕਿਸਾਨਾਂ ਦੀ ਰਹਿ ਗੁਜ਼ਰ ਉਹਨਾਂ ਦੀ ਜ਼ਮੀਨ ਉਹਨਾਂ ਕੋਲੋਂ ਨਾ ਖੋਹੀ ਜਾਵੇ। ਅਗਲੀ ਰਣਨੀਤੀ ਇਹੀ ਹੈ ਕਿ ਜੇ ਤੇ ਸਰਕਾਰ, ਅਸੀਂ ਸਮੇਂ-ਸਮੇਂ ਤੇ ਹਰ ਜ਼ਿਲ੍ਹੇ ਦੇ ਵਿੱਚ ਮੰਗ ਪੱਤਰ ਦੇ ਰਹੇ ਹਾਂ ਐਮਪੀ, ਐਮਐਲਏ ਸਾਹਿਬਾਨਾਂ ਨੂੰ ਔਰ ਵਿਰੋਧੀ ਧਿਰ ਨੂੰ ਵੀ, ਸਾਰਿਆਂ ਨੂੰ। ਸੋ ਅੱਜ ਮੈਨੂੰ ਪਤਾ ਲੱਗਿਆ ਕਿ ਵਿਰੋਧੀ ਧਿਰ ਚੋਂ ਲੁਧਿਆਣੇ ਇਕੱਠ ਕੀਤਾ ਹੋਇਆ ਕਾਂਗਰਸ ਨੇ, ਥੋੜ੍ਹੇ ਦਿਨਾਂ ਤੇ ਅਕਾਲੀ ਦਲ ਵੀ ਕਰਨ ਜਾ ਰਿਹਾ, ਬੀਜੇਪੀ ਵੀ ਗਵਰਨਰ ਸਾਹਿਬ ਕੋਲ ਜਾ ਕੇ ਆਈ ਹੈ। ਸੋ ਪੰਜਾਬ ਦੇ ਲੋਕ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ, ਬਗੈਰ ਕਿਸੇ ਰਾਜਨੀਤੀ ਤੋਂ, ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਇਹ ਜਿਹੜੀ ਕਿਸਾਨਾਂ ਦੀ ਇਜਾਰਾ ਜ਼ਮੀਨ ਹੈ, ਇਹਨੂੰ ਬਚਾਉਣ ਵਾਸਤੇ ਇਕੱਠੇ ਹੋ ਕੇ ਸੰਘਰਸ਼ ਦਾ ਜਿਹੜਾ ਕੜਾ ਸੰਘਰਸ਼ ਹੈ, ਉਹ ਸਰਕਾਰ ਨਾਲ ਲੜਨਗੇ।
ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ, ਜਿਵੇਂ ਪ੍ਰਧਾਨ ਸਾਹਿਬ ਜੀ ਨੇ ਦੱਸਿਆ ਕਿ ਲੈਂਡ ਪੂਲਿੰਗ ਦੀ ਜਿਹੜੀ ਸਕੀਮ ਸਰਕਾਰ ਦੀ ਹੈ, ਉਹਦੇ ਖਿਲਾਫ ਅਸੀਂ ਇੱਕ ਇੱਥੇ ਮਤਾ ਭੁੱਲਾਰਾਈ ਪਿੰਡ ਦੇ ਵਿੱਚ ਪਾਇਆ, ਕਿਉਂਕਿ ਭੁੱਲਾਰਾਈ ਨਗਰ ਦੀ ਜ਼ਮੀਨ ਤਕਰੀਬਨ 200 ਏਕੜ ਸਰਕਾਰ ਐਕਵਾਇਰ ਕਰਨ ਦਾ ਜਿਹੜਾ ਆਦੇਸ਼ ਦੇ ਚੁੱਕੀ ਹੈ ਔਰ ਨਗਰ ਨਿਵਾਸੀ ਚਾਹੁੰਦੇ ਨੇ ਵੀ ਅਸੀਂ ਇੱਕ ਮਰਲਾ ਵੀ ਸਰਕਾਰ ਨੂੰ ਨਹੀਂ ਦੇਣਾ। ਔਰ ਸਾਡੀ ਸਰਕਾਰ ਨੂੰ ਬੇਨਤੀ ਹੈ, ਹਜੇ ਬੇਨਤੀ ਹੈ, ਪਰ ਕੱਲ੍ਹ ਨੂੰ ਜਦੋਂ ਸੰਘਰਸ਼ ਕਰਾਂਗੇ ਤੇ ਫਿਰ ਠੋਕ ਵਜਾ ਕੇ ਕਰਾਂਗੇ। ਇਹ ਲੈਂਡ ਪੂਲਿੰਗ ਦੀ ਜਿਹੜੀ ਸਕੀਮ ਹੈ, ਇਹਨੂੰ ਵਾਪਸ ਲਓ। ਜਿਹੜੀ ਚੀਜ਼ ਲੋਕਾਂ ਨੂੰ ਚਾਹੀਦੀ ਹੈ, ਉਹ ਅੱਜ ਦੀ ਡੇਟ ਦੇ ਵਿੱਚ ਚਾਰ ਪੰਜ ਫੈਕਟਰੀਆਂ ਗੰਨੇ ਦੀਆਂ ਬੰਦ ਪਈਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਚਾਲੂ ਕਰੋ ਤਾਂ ਜੋ ਗੰਨੇ ਦਾ ਉਤਪਾਦ ਵੱਧ ਸਕੇ। ਮੱਕੀ ਦਾ ਖੇਤਰ ਹੈ ਪੂਰਾ ਦੁਆਬਾ, ਮਾਝੇ ਵਿੱਚ ਵੀ ਮੱਕੀ ਬਹੁਤ ਤਾਦਾਦ ਵਿੱਚ ਬੀਜੀ ਜਾਂਦੀ ਹੈ। ਇੱਕ ਮਹੀਨਾ ਹੋ ਗਿਆ ਮੌਸਮ ਜਿਹੜਾ ਉਹ ਬਦਲਵਾੜੀ ਦਾ, ਮੱਕੀ ਲੋਕਾਂ ਦੀ ਸੁੱਕੀ ਨਹੀਂ, ਲੋਕੀ ਇੰਨੇ ਪਰੇਸ਼ਾਨ ਨੇ। ਤੁਸੀਂ ਹਰ ਇੱਕ ਮੰਡੀ ਦੇ ਵਿੱਚ ਚਾਰ ਚਾਰ ਡਰਾਇਰ ਕਿਉਂ ਨਹੀਂ ਲਾਉਂਦੇ ਕਿ ਕਿਸਾਨ ਵੀ ਰਾਜੀ ਹੋਵੇ, ਤੁਹਾਡੀ ਵੀ ਵਾਹ ਵਾਹ ਹੋਵੇ? ਪਿੰਡਾਂ ਦੇ ਵਿੱਚ ਜਿਹੜੇ ਲੋਕ ਬਦ ਤੋਂ ਬਦਤਰ ਜ਼ਿੰਦਗੀ ਜੀ ਰਹੇ ਨੇ, ਜਿਨ੍ਹਾਂ ਦੇ ਕੋਲ ਮਕਾਨ ਨਹੀਂ, ਉਹਨਾਂ ਨੂੰ ਪਿੰਡਾਂ ਦੇ ਵਿੱਚ ਮਕਾਨ ਬਣਾ ਕੇ ਦਿਓ। ਜਿਨ੍ਹਾਂ ਦੇ ਬਾਲੇ ਛੱਤ ਆ ਗਰੀਬ ਲੋਕਾਂ ਦੇ, ਉਹਨਾਂ ਦੇ ਲੈਂਟਰ ਪਾ ਕੇ ਦਿਓ, ਲੋਕ ਤੁਹਾਡੀ ਵਾਹ ਵਾਹੀ ਕਰਨਗੇ। ਧੱਕੇ ਨਾਲ ਤੁਸੀਂ ਇਹ ਸਕੀਮ ਨੂੰ ਸਾਡੇ ਉੱਤੇ ਥੋਪ ਰਹੇ ਹੋ। ਜਿਹੜੇ ਬੰਦੇ ਕੋਲ ਪੈਸੇ ਹੀ ਇੰਨੇ ਕੁ ਨੇ ਕਿ ਉਹ ਸਿਰਫ 10 ਮਰਲੇ ਦਾ ਪਲਾਟ 5-7 ਲੱਖ 'ਚ ਲੈ ਸਕਦਾ, ਉਹ ਤੁਹਾਡੇ ਕੋਲੋਂ ਕਰੋੜ ਰੁਪਈਆ ਖਰਚ ਕੇ ਕਿਵੇਂ ਲਏਗਾ ਪਲਾਟ? ਸੋ ਇਹ ਸਰਕਾਰ ਨੂੰ ਵਿਚਾਰਨੀਆਂ ਚਾਹੀਦੀਆਂ। ਇਹਨੂੰ ਕਮਰਸ਼ੀਅਲ ਨਾ ਕਰੋ ਪੰਜਾਬ ਨੂੰ। ਪੰਜਾਬ 80% ਖੇਤੀਬਾੜੀ ਨਾਲ ਸੰਬੰਧਿਤ ਹੈ। ਇਹਦਾ ਮਾਹੌਲ ਪਿੰਡਾਂ ਵਾਲਾ ਜਿਹੜਾ ਪੰਜਾਬ ਦਾ, ਉਦਾਂ ਦਾ ਰਹਿਣ ਦਿਓ, ਇਹਨੂੰ ਕਮਰਸ਼ੀਅਲਾਈਜ਼ ਨਾ ਕਰੋ। ਦਿੱਲੀ ਦੇ ਹੱਥਾਂ 'ਚ ਖੇਡਣਾ ਪੰਜਾਬ ਸਰਕਾਰ ਬੰਦ ਕਰੇ ਔਰ ਦਿੱਲੀ ਦੀਆਂ ਸਕੀਮਾਂ ਪੰਜਾਬ ਦੇ ਲੋਕ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ।